ਜਿਵੇਂ ਬਾਰਡਰ ਬਾਕਸ ਦੀ ਟੈਂਕੀ ਤੁਸੀਂ ਦੇਖਦੇ ਹੋਗੇ ਇਹ 70 ਲੱਖ ਰੁਪਏ ਪਾਸ ਕਰਾਇਆ ਸੀ ਤੇ ਇਹ ਤਾਂ ਐਮ.ਐਲ.ਏ ਸਾਹਿਬ ਉਧਰੋਂ ਆਮਨੇ ਮੇਰਾ ਬਹੁਤ ਸਾ ਦਿੱਤਾ ਜੀ। ਕਿ ਹੁਣ ਇਹ ਬਣਿਆ ਜੀ ਹੁਣ ਇਹਦੇ ਨਾਲ ਬਹੁਤ ਵਧੀਆ ਕੰਮ ਸਾਡਾ ਹੋ ਰਿਹਾ ਜੀ ਹੁਣ ਗਾਹਾਂ ਵੀ ਕਰਦੇ ਰਹਿਣਗੇ ਜੀ। ਹਾਂ ਜੀ ਹਾਂ ਫਾਇਦਾ ਹੋਇਆਗਾ ਜੀ ਵੋਟ ਪਾਈ ਦਾ ਹੋਇਆ। ਤੇ ਫਿਰ ਅਸੀਂ ਸਕੂਲ 'ਚ ਸ਼ੈੱਡ ਪਾਇਆਗਾ 4.5 ਲੱਖ ਰੁਪਏ ਨਾਲ। ਤੇ ਰਮਦਾਸ ਸਿੰਘ ਧਰਮਸ਼ਾਲਾ ਨੂੰ 10 ਲੱਖ ਰੁਪਏ ਦਵਾਇਆ ਉਹਨਾਂ ਕੋਲੇ ਬੈਠਣ ਲਈ ਧਰਮਸ਼ਾਲਾ ਨਹੀਂ ਹੈਗੀ ਸੀਗੀ। ਪਿੰਡ ਚ ਕੰਮ ਬਹੁਤ ਵਧੀਆ ਹੋ ਰਿਹਾ ਹੈ। ਪਹਿਲਾਂ ਸਾਡੇ ਕੁਝ ਨਹੀਂ ਸੀ। ਹੁਣ ਸਕੂਲ ਦਾ ਰਿਹਾ ਜਿਵਾਕ ਬਹੁਤ ਧੁੱਪੇ ਮੱਚਦੇ ਸੀਦੇ ਹੈ। ਬੱਚੇ ਉਹਨਾਂ ਨਾਲ ਦੇ ਸੈੱਟ ਪਾਤੇ ਇਹਨਾਂ ਨੇ ਵਧੀਆ ਪੂਰਾ ਪ੍ਰੋਗਰਾਮ ਕਰਿਆ। ਤੇ ਹੁਣ ਮੈਂ ਇੱਕ ਤਾਂ ਸਾਡੇ ਮਾਤਾ ਰਾਣੀਆ ਜਗਾ ਜਿਹੜੀ ਦੱਬੀ ਹੋਈ ਸੀ ਕਾਗਜ਼ਕਾਰ ਲੋਕਾਂ ਨੇ ਉਹ ਆਕੇ ਸੀ ਛੜਾਈ ਆ ਕਿ ਉੱਥੇ ਇੱਕ ਵਧੀਆ ਪਾਰਕ ਬਣਾਇਆ ਹੈਗਾ ਤੇ ਉਹਦਾ ਕੰਮ ਵੀ ਚੱਲ ਰਿਹਾ ਹੈਗਾ ਤੇ ਉੱਥੇ ਮਾਤਾ ਰਾਣੀਆਂ ਵੀ ਬਣਾਈਆਂ ਜਾ ਰਹੀਆਂ ਨੇ ਉਹ ਮਾਤਾ ਰਾਣੀਆਂ ਦੀ ਜਗਾ ਸੀ ਦਰਵਾਖਸ ਦਾ ਯੂਆਰ ਪੇਅਰ ਦਾ ਕੰਮ ਕਰਾਉਣਾ ਪਾਈਪ ਲਾਈਨ ਦਾ ਵਧੀਆ ਕੰਮ ਹੁੰਦੇ ਨੇ ਪਿੰਚਾ ਇੱਕ ਹੱਡਾ ਰੂੜੀ ਵਾਲੀ ਗਲੀ ਸੀ ਜਿਹੜੀ ਤਕਰੀਬਨ ਉਹ 6-700 ਮੀਟਰ ਆਪਾਂ ਕਹਿ ਲਿਆ ਪਉਣ ਇੱਕ ਕਿਲੋਮੀਟਰ ਦੀ ਕੱਚੀ ਸੀ ਜਦੋਂ ਦਾ ਪਿੰਡ ਵੱਜਿਆਗਾ ਉਹ ਤੇ ਇੱਟ ਦਾ ਕੰਮ ਸ਼ੁਰੂ ਹੋਇਆਗਾ ਇੱਕ ਟਾਂ ਦੇ ਪਾਣੀ ਵਾਲੀ ਟੈਂਕੀ ਸੀ ਦੇਖਾ ਉਹ ਹੋਊਗੀ ਮਾਤਾ ਰਾਣੀ ਦਾ ਪੁਰਾਹਾ ਸੀ ਉਹ ਬਣ ਲਗਣੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਹੀ ਮਾਨੂੰ ਕੋਈ ਆਸ ਨਹੀਂ ਸੀ ਜੀ ਪਿੰਡ ਗੜੱਦੀ ਦੇ ਸਰਪੰਚ ਨੇ ਕਰਵਾ ਦਿੱਤੇ ਪਿੰਡ ਦੇ ਨਵੇਂ ਕੰਮ ਸ਼ੁਰੂ ਤੇ ਰੁਕੇ ਹੋਏ ਕੰਮਾਂ ਨੂੰ ਮਿਲ ਗਈ ਪ੍ਰਵਾਨਗੀ ਤੇ ਦੱਸ ਦਿੰਨੇ ਆ ਤੁਹਾਨੂੰ ਪਿੰਡ ਦੀ ਨਵੀਂ ਬਣੀ ਪੰਚਾਇਤ ਤੇ ਨਵੇਂ ਬਣੇ ਸਰਪੰਚ ਵੱਲੋਂ ਪਿੰਡ ਦੇ ਉਹ ਕੰਮ ਕਰਵਾਏ ਗਏ ਜੋ ਪਿੰਡ ਦੇ ਸ਼ੁਰੂਆਤ ਤੋਂ ਹਲੇ ਤੱਕ ਨਹੀਂ ਸੀ ਹੋਏ ਪਿੰਡ ਦੇ ਵਿੱਚ ਸੋਲਰ ਸਿਸਟਮ ਲੱਗਿਆ ਪਿੰਡ ਦੇ ਵਿੱਚ ਜਿਹੜੇ ਟੈਂਕ ਨੇ ਉਹ ਵੀ ਸਹੀ ਤਰੀਕੇ ਨਾਲ ਉਹਨਾਂ ਦੀ ਸਫਾਈ ਕਰਵਾ ਕੇ ਕੰਮ ਜਿਹੜਾ ਸ਼ੁਰੂ ਕਰਵਾਇਆ ਗਿਆ ਤੇ ਵਾਟਰ ਟੈਂਕ ਜਿਹੜਾ ਹੈ ਉਹ ਪਾਣੀ ਦੀ ਟੈਂਕੀ ਜਿਹੜੀ ਵਾਟਰ ਵਕਸ ਦੀ ਉਹ ਵੀ ਨਵੀਂ ਲਗਵਾਈ ਹੈ ਤੇ ਉਸ ਤੋਂ ਬਾਅਦ ਸਕੂਲ ਦਾ ਸ਼ੈੱਡ ਬਣਵਾਇਆ ਗਿਆ ਤੇ ਧਰਮਸ਼ਾਲਾ ਬਣਵਾਈ ਗਈ ਹੈ ਸਭ ਤੋਂ ਵੱਡਾ ਜਿਹੜਾ ਕੰਮ ਸੀ ਪਿੰਡ ਦਾ ਉਹ ਇਹ ਸੀ ਕਿ ਪਾਣੀ ਦੀ ਟੈਂਕੀ ਤੋਂ ਬੜੇ ਪਰੇਸ਼ਾਨ ਸੀ ਤੇ ਨਵੀਂ ਪਾਣੀ ਦੀ ਟੈਂਕੀ ਜਿਹੜੀ ਆ ਪਿੰਡ ਦੇ ਵਿੱਚ ਲਗਵਾਈ ਗਈ ਆ ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਪੰਚਾਇਤ ਵੱਲੋਂ ਵੱਖੋ ਵੱਖਰੇ ਕੰਮ ਨਵੇਂ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ ਉੱਤੇ ਹੀ ਨਵੇਂ ਬਣੇ ਸਰਪੰਚ ਨੌਜਵਾਨ ਸਰਪੰਚ ਦੀ ਲੋਕ ਸ਼ਲਾਘਾ ਕਰ ਰਿਹਾ ਕਿਉਂਕਿ 1 ਕਿਲੋਮੀਟਰ ਤੱਕ ਦੀ ਕੱਚੀ ਸੜਕ ਜੋ ਪਿੰਡ ਬਣ ਤੋਂ ਲਗਾਤਾਰ ਕੱਚੀ ਸੀ ਤੇ ਲੋਕਾਂ ਨੂੰ ਬੜੀ ਤਕਲੀਫ ਹੁੰਦੀ ਸੀ ਤੇ ਇਸ ਸੜਕ ਦੇ ਉੱਪਰ ਕੱਚੀ ਮਿੱਟੀ ਤੇ ਜਦੋਂ ਪਾਣੀ ਖੜਦਾ ਸੀ ਤਾਂ ਲੋਕਾਂ ਨੂੰ ਤਕਲੀਫ ਹੁੰਦੀ ਸੀ ਜਿਸ ਤਕਲੀਫ ਤੋਂ ਛੁਟਕਾਰਾ ਨਵੀਂ ਪੰਚਾਇਤ ਨੇ ਦਵਾ ਦਿੱਤਾ ਹੈ ਪਿੰਡ ਦੇ ਲੋਕ ਸ਼ਲਾਘਾ ਕਰ ਰਹੇ ਆ ਕਿ ਨਵੀਂ ਬਣੀ ਪੰਚਾਇਤ ਨੇ ਹਰ ਇੱਕ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਆ ਆ ਸੜਕ ਦੀ ਤਸਵੀਰ ਆ ਜਿਹੜੀ ਹੁਣ ਬਣ ਰਹੀ ਆ ਤੇ ਇਸ ਨੂੰ ਜਿਹੜਾ ਇੱਟਾਂ ਵਾਲੀ ਸੜਕ ਜਿਹੜੀ ਬਣਨ ਜਾ ਰਹੀ ਆ ਤੇ ਇਸ ਕਰਕੇ ਪਿੰਡ ਦੇ ਲੋਕ ਸ਼ਲਾਘਾ ਕਰ ਰਹੇ ਆ ਨਵੀਂ ਬਣੀ ਇਸ ਪੰਚਾਇਤ ਦੀ ਤੇ ਨਾਲ ਹੀ ਲੰਬੇ ਸਮੇਂ ਤੋਂ ਰੂੜੀਆਂ ਜਿਹੜੀਆਂ ਇੱਥੇ ਜਮ੍ਹਾਂ ਸੀ ਉਹ ਚਕਵਾ ਕੇ ਇੱਥੇ ਪਾਰਕ ਬਣਾਇਆ ਤੇ ਮਾਤਾ ਰਾਣੀਆਂ ਬਣਾਈਆਂ ਗਈਆਂ ਮੰਦਿਰ ਬਣਾਇਆ ਗਿਆ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕੰਮ ਪਿੰਡ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ ਤੇ ਰਮਨਦੀਪ ਸਰਪੰਚ ਨੇ ਜੋ ਜਾਣਕਾਰੀ ਦਿੱਤੀ ਉਹ ਸੁਣ ਕੇ ਤੁਸੀਂ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਅਜਿਹੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਨੇ ਜਨ੍ਹਾਂ ਵੱਲੋਂ ਤੇਜ਼ੀ ਨਾਲ ਕੰਮ ਕੀਤੇ ਜਾ ਰਹੇ ਨੇ ਹਲੇ ਨਵੀਂ ਬਣੀ ਪੰਚਾਇਤ ਨੂੰ ਕੁਝ ਹੀ ਮਹੀਨੇ ਹੋਏ ਨੇ ਪਰ ਪਿੰਡ ਵਾਲੇ ਲੋਕ ਚਲਾਗਾ ਕਰ ਰਹੇ ਨੇ ਕੀਤੇ ਹੋਏ ਕੰਮਾਂ ਦੀ ਸੁਣਿਓ ਤੇ ਕਰਿਓ ਦੱਬ ਕੇ ਸ਼ੇਅਰ ਜੀ ਜਦੋਂ ਲਗਭਗ ਪੰਚਾਇਤਾਂ ਬਣਨ ਲੱਗੀਆਂ ਨੇਗੀਆਂ ਮੇਥੋਂ ਪਹਿਲਾਂ ਮੇਰੇ ਦਾਦਾ ਜੀ ਵੀ ਸਰਪੰਚ ਰਹੇ ਨੇਗੇ ਤੇ ਸ਼ੁਰੂਤੀ ਕੰਮ ਤਾਂ ਸਾਰੀਆਂ ਪੰਚਾਇਤਾਂ ਕਰਦੀਆਂ ਆ ਰਹੀਆਂ ਨੇ ਜਿੰਨਾਂ ਕੋ ਜੋਗੇ ਹੋਏ ਸਾਰੇ ਸਰਪੰਚਾ ਮੈਂਬਰਾਂ ਨੇ ਆਪ ਦਾ ਜੋਰ ਲਾ ਕੇ ਕੰਮ ਕਰਵਾਏ ਨੇ ਪਿੰਡ ਦੇ ਪਰ ਅਸੀਂ ਜਿਹੜੇ 2-4 ਵੱਡੇ ਕੰਮ ਪਿੰਡ ਦੇ ਸਾਨੂੰ ਮੁੱਖ ਲੱਗੇ ਉਹ ਅਸੀਂ ਜਿਵੇਂ ਬਾਰਡਰ ਬਾਕਸ ਦੀ ਟੈਂਕੀ ਤੁਸੀਂ ਦੇਖਦੇ ਹੋਵੋਗੇ ਇਹ 70 ਲੱਖ ਰੁਪਇਆ ਪਾਸ ਕਰਾਇਆ ਅਸੀਂ ਤੇ ਇਹ ਜੇ ਐਮਐਲਏ ਸਾਹਿਬ ਉਧਰਾਮ ਨੇ ਮੇਰਾ ਬਹੁਤ ਸਾਥ ਦਿੱਤਾ ਜੀ ਤੇ ਫਿਰ ਅਸੀਂ ਸਕੂਲ 'ਚ ਛੱਡ ਪਾਇਆਗਾ 4.5 ਲੱਖ ਰੁਪਏ ਨਾਲ ਤੇ ਰਮਦਾਸ ਸਿੰਘ ਧਰਮਸ਼ਾਲਾ ਨੂੰ 10 ਲੱਖ ਰੁਪਏ ਦਵਾਇਆ ਉਹਨਾਂ ਕੋਲੇ ਬੈਠਣ ਲਈ ਧਰਮਸ਼ਾਲਾ ਨਹੀਂ ਹੈਗੀ ਸੀਗੀ ਤੇ ਹੁਣ ਅਸੀਂ ਜਦੋਂ ਦਾ ਮੈਂ 4-5 ਮਹੀਨੇ ਹੋਏ ਨੇ ਜਦੋਂ ਦਾ ਮੈਂ ਖੁਦ ਸਰਪੰਚ ਬਣਿਆ ਇਹ ਕੰਮ ਜਿਹੜੇ ਮੈਂ ਤੁਹਾਨੂੰ ਗਿਣਾਈ ਨੇ ਮੇਰੇ ਸਰਪੰਚੀ ਤੋਂ ਪਹਿਲਾਂ ਕਰਵਾਏ ਨੇਗੇ ਤੇ ਹੁਣ ਮੈਂ ਇੱਕ ਤਾਂ ਸਾਡੇ ਮਾਤਾ ਰਾਣੀਆ ਜਗ੍ਹਾ ਜਿਹੜੀ ਦੱਬੀ ਹੋਈ ਸੀ ਕਾਬਜਕਾਰ ਲੋਕਾਂ ਨੇ ਉਹ ਆਕੇ ਸੀ ਛੜਾਈ ਆਗੀ ਉੱਥੇ ਇੱਕ ਵਧੀਆ ਪਾਰਕ ਬਣਾਇਆ ਹੈਗਾ ਤੇ ਉਹਦਾ ਕੰਮ ਵੀ ਚੱਲ ਰਿਹਾ ਹੈਗਾ ਤੇ ਉੱਥੇ ਮਾਤਾ ਰਾਣੀਆਂ ਵੀ ਬਣਾਈਆਂ ਜਾ ਰਹੀਆਂ ਨੇ ਉਹ ਮਾਤਾ ਰਾਣੀਆਂ ਦੀ ਜਗਾ ਸੀ ਤੇ ਇੱਕ ਹੱਡਾ ਰੂੜੀ ਵਾਲੀ ਗਲੀ ਸੀ ਜਿਹੜੀ ਤਕਰੀਬਨ ਉਹ 6-700 ਮੀਟਰ ਆਪਾਂ ਕਹਿ ਲਈਏ ਪੌਣੇ 1 ਕਿਲੋਮੀਟਰ ਦੀ ਕੱਚੀ ਸੀ ਜਦੋਂ ਦਾ ਪਿੰਡ ਬੱਜਿਆਗਾ ਉਹ ਤੇ ਇੱਟ ਦਾ ਕੰਮ ਸ਼ੁਰੂ ਹੋਇਆਗਾ ਅੱਜ ਕੰਮ ਸ਼ੁਰੂ ਕੀਤਾ ਗਿਆਗਾ ਉੱਥੇ 1,10,000 ਇੱਟ ਲਾਈ ਜਾ ਰਹੀ ਹੈ ਜੀ ਤੇ ਮੇਰੇ ਪਿੰਡ ਛੱਪੜ ਹੈ ਜੋ ਤਕਰੀਬਨ 5-4 ਏਕੜ ਚ ਫੈਲਿਆ ਹੋਇਆਗਾ ਉਹਦੀ 18 ਲੱਖ ਦੀ ਮਨਜ਼ੂਰੀ ਨਾਲ ਪਾਈਪਲਾਈਨ ਪਾਸ ਕਰਾਈਆ ਪਾਈਪਲਾਈਨ ਅਸੀਂ ਕੁਝ ਵਿਛਾ ਲਈ ਹੈ ਕੁਝ ਕਣਕ ਕਰਕੇ ਨਹੀਂ ਬਿਛਾਈ ਕਣਕ ਖੜੀ ਸੀਗੀ ਬਾਕੀ ਪੈਪ ਅਸੀਂ ਕਣਕ ਤੋਂ ਬਾਅਦ ਬਿਛਾਵਾਂਗੇ ਦੇਖੋ ਮੈਂ ਦੱਸਣਾ ਚਾਹਣਾਗਾ ਵੀ ਜਿੰਨੇ ਵੀ ਦੇਖੋ ਮੇਰੀ ਕੋਈ ਉਮਰ ਬਾਲੀ ਵੱਡੀ ਨਹੀਂ ਮੇਰੀ 28 29 ਸਾਲਾਂ ਦੀ ਉਮਰ ਹੈ ਮੈਂ ਕਿਸੇ ਜੀ ਨੂੰ ਸੁਝਾਤਾ ਨਹੀਂ ਦੇ ਸਕਦਾ ਕਿਉਂ ਮੇਰੀ ਏਡੀ ਉਮਰ ਨਹੀਂ ਮੇਥੋਂ ਵੱਡੀ ਉਮਰ ਦੇ ਸਰਪੰਚ ਮੈਂਬਰ ਵੀ ਬਣੇ ਨੇਗੇ ਪੰਜਾਬ ਚ ਮਾਨਸਾ ਜ਼ਿਲ੍ਹੇ ਚ ਬਣੇ ਨੇ ਸਾਡੇ ਬਲਾਡੇ ਹਲਕੇ ਚ ਬਣੇ ਨੇਗੇ ਪਰ ਮੈਂ ਇਹਨਾਂ ਜ਼ਰੂਰ ਕਹਿਣਾ ਚਾਹੂੰਗਾ ਵੀ ਜਿਹੜੇ ਸਰਪੰਚ ਨੇ ਉਹ ਜੇ ਕੰਮ ਕਰਾਉਣ ਦਾ ਟੀਚਾ ਰੱਖਦੇ ਨੇ ਤਾਂ ਉਹਨਾਂ ਨੂੰ ਫੰਡਾਂ ਵੱਲ ਝਾਕਣ ਦੀ ਕੋਈ ਲੋੜ ਨਹੀਂ ਕਿਉਂ ਸੈਂਟਰ ਸਰਕਾਰ ਦੇ ਹੋ ਜਾਂਦੇ ਆ ਪੰਜਾਬ ਸਰਕਾਰ ਦੇ ਹੋ ਸਕਦੇ ਸਾਡੀ ਨਰੇਗਾ ਹੋ ਜਾਂਦੀ ਆ ਬਹੁਤ ਕੰਮ ਹੈਗੇ ਆ ਜੋ ਪੰਚਾਇਤਾਂ ਦੇ ਹੱਥ ਚ ਨੇ ਕੰਮ ਉਹ ਕਰਾ ਸਕਦੇ ਨੇਗੇ ਪਰ ਜਿਨ੍ਹਾਂ ਨੇ ਕੋਈ ਐਵੇਂ ਹੀ ਬਹਾਨੇਬਾਜ਼ੀ ਚ ਆ ਕੇ ਕੰਮ ਨਹੀਂ ਕਰਨਾ ਵੀ ਆਪਾਂ ਸਰਪੰਚ ਬਣ ਗਏ ਆਪਾਂ ਨਹੀਂ ਕੋਈ ਕੰਮ ਕਰਨਾ ਉਹ ਫਿਰ ਫੰਡਾਂ ਦੇ ਬਹਾਨੇ ਵੀ ਲਾਉਂਦੇ ਨੇ ਫੰਡਾਂ ਦੀ ਸਰਕਾਰਾਂ ਚ ਕੋਈ ਘਾਟ ਨਹੀਂ ਹੁੰਦੀ ਜੇ ਬਿਨ ਸਰਕਾਰ ਦਾ ਸਰਪੰਚ ਵੀ ਚਾਹੇ ਤਾਂ ਉਹ ਜਿੰਨੇ ਮਰਜ਼ੀ ਕੰਮ ਕਰਾ ਸਕਦਾ ਹੈਗਾ ਜੀ ਅਸੀਰ ਸਿੰਘ ਜੀ ਪਿੰਡ ਗੜੱਦੀ ਆਈ ਕੰਮ ਵਧੀਆ ਹੋ ਰਹੇ ਨੇ ਜੀ ਨਮੀਮਣੀ ਪੰਚਾਇਤ ਹੈ ਜਿਹੜੀ ਵਧੀਆ ਕੰਮ ਕਰ ਰਹੀ ਹੈ। ਬਾਕੀ ਪਹਿਲਾਂ ਵੀ ਹੋਏ ਨੇ ਪੰਚਾਇਤਵਾਨ ਤੋਂ ਪਹਿਲਾਂ ਰਾਮਣ ਨੇ ਵਧੀਆ ਕੰਮ ਕਰੇ ਨੇ, ਰਾਮਣ ਸਰਪੰਚ ਨੇ। ਹੁਣ ਵੀ ਹੋ ਰਹੇ ਨੇ ਜੋ ਟੋਬੇ ਦੀ ਪਾਈਪ ਲਾਈਨ ਆ ਸਾਡੇ ਉਹ ਵੀ ਪਾਸ ਕਰਵਾਈ ਹੈ ਇਹਨਾਂ ਨੇ। ਬਾਕੀ ਹੋਰ ਕੰਮ ਚੱਲ ਰਹੇ ਨੇ ਪਿੰਡ 'ਚ 20 ਦੇ ਬਾਰਡਰ ਵਾਕਸ ਦਾ ਜੋ ਹੈ ਰਿਪੇਅਰ ਦਾ ਕੰਮ ਕਰਾਉਣਾ ਪਾਈਪ ਲਾਈਨ ਦਾ। ਵਧੀਆ ਕੰਮ ਹੁੰਦੇ ਨੇ ਜੀ ਪਿੰਡ 'ਚ। ਪਹਿਲਾਂ ਵੀ ਕੰਮ ਤਾਂ ਖਰ ਪਹਿਲਾਂ ਵੀ ਹੋਏ ਨੇ ਜੀ, ਹੁਣ ਇਹਨਾਂ ਨੇ ਚਲੋ ਵਧੀਆ ਕਰੇ ਨੇ। ਛੇਤੀ ਜੋ ਸਰਪੰਚਾਇਤ ਆ ਵਧੀਆ ਬਣੀ ਆ ਹੁਣ। ਗਰਮੀ ਤੇ ਕਾਰ ਵੀ ਮੇਰੇ ਪਿੰਡ ਚ ਕੰਮ ਬਹੁਤ ਹੀ ਹੋ ਰਿਹਾ ਪਹਿਲਾਂ ਸਾਡੇ ਕੁਛ ਨਹੀਂ ਸੀ ਹੁਣ ਸਕੂਲ ਦਾ ਦੇਖ ਜਿਵਾਕ ਬਹੁਤ ਧੁੱਪੇ ਮੱਚ ਦੇ ਸੀ ਦੇਖ ਬੱਚੇ ਉਹਨਾਂ ਨੇ ਸੈੱਡ ਪਾਤੇ ਇਹਨਾਂ ਨੇ ਵਧੀਆ ਪੂਰਾ ਪ੍ਰੋਗਰਾਮ ਕਰਿਆ ਸਾਰੇ ਕੰਮ ਇਹਨੇ ਹੁਣ ਜਿੱਥੋਂ ਸਮਝ ਲੈ ਵੀ ਇਹੋ ਵਧੀਆ ਕਰਦਾ ਦੇ ਕੰਮ ਹੁਣ ਗਾਹਾਂ ਵਾਸਤੇ ਵੀ ਆਪੀ ਦੇਖ ਵਧੀਆ ਕਰੂ ਦੇ ਸਾਡੇ ਕੋਈ ਕੰਮ ਨਹੀਂ ਸੀ ਚੱਜੇ ਦਾ ਬਣਦਾ ਆ ਹੱਤਾਂ ਸੀ ਬਰਾ ਹਾ ਸੀ ਕੁੱਤੇ ਸਮਝਦਾ ਬੱਚਿਆਂ ਨੂੰ ਨੰਗਣ ਨਹੀਂ ਸੀ ਦਿੰਦੇ ਦੇ ਹ ਹ ਬਿਸਾਰਾ ਉਹਦਾ ਵਧੀਆ ਦੇ ਕੰਮ ਇਹਨਾਂ ਨੇ ਬਹੁਤ ਵਧੀਆ ਦੇ ਸੂਰਤ ਬਣਾ ਰੱਖੀ ਜਿੱਦ ਨੇ ਹਜੇ ਤਾਂ ਦੇਖ ਤੋ ਟਾਈਮ ਹੀ ਥੋੜਾ ਹੋਇਆ ਸਨਪਤੀ ਇਹਦੇ ਬਿਚ ਆਇਆ ਤੇ ਨਹੀਂ ਬੋਲ ਕੋਈ ਚਰਾਂਦੀ ਸੀ ਇਹਰੇ ਪਿੰਡ ਗੜੱਦੀ ਹੋਰ ਤੁਹਾਨੂੰ ਸਾੜੇ ਵਧੀਆ ਚੱਲ ਰਹੀ ਹੈ ਹਾਂ ਕੀ ਹੋ ਰਿਹਾ ਹੈ ਸਾਡੇ ਇੱਕ ਤਾਂ ਪਾਣੀ ਵਾਲੀ ਟੈਂਕੀ ਸੀ ਦੇਖਾ ਉਹ ਹੋ ਗਈ ਮਾਤਾ ਰਾਣੀ ਦਾ ਪੁਰਾਹਾ ਹਾਸ ਸੀ ਉਹ ਬਣ ਲੱਗ ਰਹੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਹੀ ਸਾਨੂੰ ਕੋਈ ਆਸ ਹੀ ਨਹੀਂ ਸੀ ਜੀ ਇਹ ਹੋ ਗਈ ਮਿਲ 20 20 25 ਸਾਲ ਹੋ ਗਈ ਚੰਨੇ ਕੁ ਚੱਕ ਹੀ ਨਿੱਧਾ ਗਗਾ ਸਿੰਘਾ ਜੀ ਮੇਰਾ ਨਾਮ ਜੀ 20 25 ਸਾਲ ਹੋ ਗਏ ਜੀ ਇਹਦਾ ਨਰਕੀ ਦੀਗਾ ਜੀ ਸਾਰਾ ਗਲੀ ਦਾ ਇਹ ਸਰਪੰਚ ਆਰਵਨ ਸਿੰਘ ਨੰਮੇ ਬਣਿਆ ਜੀ ਆਪਣਾ ਜਿਹੜਾ ਜੋ ਕਿ ਆਪਣਾ ਨਵਾਂ ਕੰਮ ਸਟਾਰਟ ਕਰ ਲਿਆ ਇਹਨਾਂ ਦਾ ਧੰਨਵਾਦ ਕਰਦੇ ਆ ਜੀ ਸਾਡਾ ਨਰਕ ਨਿਕਲ ਗਿਆ ਜਿੱਥੋਂ ਤੇ ਸਦਕਾਰ ਕਰਦੇ ਆ ਜੀ ਇਹਨਾਂ ਦਾ ਵੀ ਹੋਰ ਵੀ ਨਵੇਂ ਕੰਮ ਕਰਨਗੇ ਜੀ ਇਹ ਬਹੁਤ ਜਿਆਦਾ ਦਿੱਤੀ ਜਿਹਦੇ ਤਾਂ ਇੱਕ ਤਾਂ ਪਾਣੀ ਪੂੜੀ ਦਾ ਜਮੀ ਹੱਲ ਨਹੀਂ ਦੀਗਾ ਜੀ ਡਿੱਗਦੇ ਹੁੰਦੇ ਤੁਰ ਤੋਂ ਇਹਨੇ ਕਹਿੰਦੇ ਕਿ ਜਵਾਖ ਜੀ ਮਤਲਬ ਕਿ ਹੁਣ ਇਹ ਬਣਿਆ ਜੀ ਹੁਣ ਇਹਦੇ ਨਾਲ ਬਹੁਤ ਵਧੀਆ ਕੰਮ ਸਾਡਾ ਹੋ ਰਿਹਾ ਜੀ ਹੁਣ ਗਾਹਾਂ ਵੀ ਕਰਦੇ ਰਹਿ ਤੇ ਬਾਕੀ ਗਾਹਾਂ ਵੀ ਕਰਦੇ ਰਹਿਣ ਜੀ ਆਪਾਂ ਤਾਂ ਕਹਿੰਨੇ ਨਾ ਧੰਨਵਾਦ ਜੀ ਬਹੁਤ ਸਾਲ ਹੋ ਗਏ ਜਿਹਨੂੰ ਬਣੇ ਨੂੰ ਇਹਨਾਂ 20-25 ਸਾਲ ਹੋ ਗਏ ਨਰਕੀ ਪਿਆ ਦੀ ਯਾਰ ਧੁਰਦੀ ਤੋਂ ਰੋਖਣੀਆਂ ਬਹੁਤ ਜ਼ਿਆਦੇ ਦੀ ਇਹ ਚ ਹਾਂਜੀ ਬਹੁਤ ਸੌਖੇ ਹੋਣਾ ਜੀ ਇਹਦੇ ਚ ਵਾਖਾਂ ਨੂੰ ਬਹੁਤ ਦਿੱਕਤ ਪਈ ਜੀ ਇਹਦੇ ਵਿੱਚ ਉੱਥੋਂ ਧੁਰ ਤੋਂ ਲੈ ਕੇ ਹੋਈ ਦੀਗਾ ਜੀ ਨਰਕ ਐਂ ਓਖਣੀ ਬਹੁਤ ਜ਼ਿਆਦੇ ਦੀ ਇਹ ਚ ਵੀ ਇਹੀ ਚੀਜ਼ ਹੈ ਅੱਛਾ ਹਾਂਜੀ ਸੰਤਰਾ ਸਾਹਿਬ ਜੀ ਪਹਿਲਾਂ ਜੀ ਬਹੁਤ ਗੰਦ ਦੀ ਬੇਰੀ ਜਾਲੇ ਰਹੇ ਹਮ ਨੰਗਾ ਕੀ ਜਾਂਦਾ ਜੀ ਪਾਣੀ ਦੀ ਗੋਡੇ ਗੋਡੇ ਖੜਾ ਦੀ ਰਹੇ ਜਿੰਨੀ ਹੁਣ ਨਵੀਂ ਪੰਚਾਇਤਾਂ ਨੇ ਇਹਨਾਂ ਨੇ ਰੂੜੀਆਂ ਵੀ ਜਗਾ ਮਾਤਾ ਰਾਣੀ ਵੀ ਨਵੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਹੋਰ ਗਲੀਆਂ ਗਲੀਆਂ ਦਾ ਵੀ ਕੰਮ ਸ਼ੁਰੂ ਕਰਖਿਆ ਜੀ ਕੰਮ ਬਹੁਤ ਬਹੁਤ ਚੰਗੀ ਕਰ ਰਹੀ ਹੈ ਹੁਣ ਵਾਲੀ ਪੰਚਾਇਤ ਜੀ ਜੀ ਕਿੱਦੇ ਪਿੰਡ ਪਿੰਡ ਉਦੋਂ ਇਕੱਠੀ ਜਦਾਂ ਜਮਾ ਨਾਲ ਕਰਦਾ ਜਦੋਂ ਫਿਰ ਗਿੱਟਿਆ ਤੇ ਜੀ ਉਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ ਹੁਣ ਅੱਡੋ-ੜੀ ਪਹੁੰਚਾ ਸਾਡੇ ਪਾਸਾ ਹੁਣ ਇਹ ਵਧੀਆ ਮੰਕੇ ਲਾਗੇਗੀ ਉਹ ਵਾਏ ਜੇ ਆਈ ਕਹਿੰਦੇ ਜੀ ਸਾਡੇ ਪਿੰਡ ਦਾ ਕੰਮ ਚੱਕਿਆ ਕਿਸੇ ਪੰਚਾਇਤ ਨੂੰ ਚੱਕਿਆ ਜੀ ਬਹੁਤ ਵਾਗੀ ਪਹਿਲਾਂ ਇਹ ਕਿੰਨੇ ਸਾਲ ਹੋ ਗਏ ਜਗ੍ਹਾ ਤੋਂ ਇਹਦਾ ਮਾ ਜਿੱਦਿਆ ਪਿੰਡ ਬੱਜਾ ਉਦੋਂ ਦੀ ਜੀ ਇਹ ਨਲਕ ਤੇ ਪਾਣੀ ਖੜਾ ਤੇ ਦਿੱਸਣ ਦਾ ਠੀਕ ਹੈ ਇਹ ਛੱਪੜੀ ਹੁੰਦੀ ਕਾਪੜੀ ਵੀ ਇਹ ਮੰਦਰ ਪਵਾਤਾ ਤੇ ਆ ਉਹਦੇ ਤੇ ਸੜਕ ਬਣਾ ਦੀ ਵਧੀਆ ਆ ਗਏ ਗੁੜੀਆਂ ਟਕਵਾਦੀਆਂ ਉਹ ਕੰਦ ਦੀਗਾ ਇਥੋਂ ਮਤਲਬ ਆਜੇ ਕਾਰਵਾਈ ਕੀਤੀ ਪਿਆ ਚਾਈ ਲਵਾਤੀ ਠੀਕ ਹੈ ਬੈਠਣ ਉੱਠਣ ਲਈ ਜਗ੍ਹਾ ਬਣਾ ਦੇਣਾ ਆ ਮਾਤਾ ਰਾਣੀਆ ਨੇ ਇਹਨਾਂ ਦੀ ਗੱਲ ਬਣਾ ਦੇਣੀ ਹੁਣ ਰੰਗ ਰੋਗਨ ਕਰਾ ਕੇ ਵਧੀਆਂ ਨੇ ਓਕੇ